ਤਾਂ ਅਹਿਮਦਾਬਾਦ ਜਹਾਜ਼ ਹਾਦ/ਸੇ ਨੇ ਦੇਸ਼ ਦੇ ਪੰਜ ਵੱਡੇ ਹਾਦ/ਸੇ ਆ ਜਿਹੜੇ ਯਾਦ ਕਰਾਤੇ, ਜਿਹਦੇ ਵਿੱਚ ਇਸੇ ਤਰ੍ਹਾਂ ਹੀ ਲੋਕਾਂ ਨੇ ਆਪਣੇ ਪਰਿਵਾਰ ਦੇ ਜੀਅ ਆ ਜਿਹੜੇ ਉਹ ਖੋ ਲਏ ਸੀ ਸਦਾ ਲਈ, ਤੇ ਉਹਨਾਂ ਨੂੰ ਅੱਜ ਉਹ ਪੁਰਾਣੇ ਸਮਿਆਂ ਦਾ ਦਰਦ ਦਾ ਫਿਰ ਤੋਂ ਅਹਿਸਾਸ ਜਿਹੜਾ ਹੋ ਗਿਆ, ਜਿਨ੍ਹਾਂ ਨੇ ਇਹ ਅਹਿਮਦਾਬਾਦ ਜਹਾਜ਼ ਕ੍ਰੈਸ਼ ਦੀ ਵੀਡੀਓ ਦੇਖ ਲਈ ਤੇ ਲੋਕਾਂ ਦੀਆਂ ਲਾਸ਼ਾਂ ਨੂੰ ਦੇਖ ਲਿਆ, ਤਾਂ ਉਹਨੂੰ ਆਪਣਿਆਂ ਦੀ ਯਾਦ ਵੀ ਆਈ ਤੇ ਨਾਲ ਜਿਹੜਾ ਦੁੱਖ ਵੀ ਹੋਇਆ ਕਿ ਕਿਸ ਤਰ੍ਹਾਂ ਉਹਨਾਂ ਦੇ ਆਪਣੇ ਉਹਨਾਂ ਜਹਾਜ਼ ਦੇ ਵਿੱਚ ਆ ਜਿਹੜਾ ਜਹਾਨੋਂ ਰੁਖਸਤ ਆ ਜਿਹੜੇ ਹੋ ਗਏ ਸੀ, ਉਹਨਾਂ ਦੀ ਆਖਰੀ ਫਲਾਈਟ ਜਿਹੜੀ ਹੋਈ ਸੀ। ਤਾਂ ਇਹ ਪੰਜ ਹਾਦ/ਸਿਆਂ ਦੇ ਬਾਰੇ ਤੁਹਾਨੂੰ ਦੱਸਾਂਗੇ, ਜਿਹਦੇ ਵਿੱਚ ਜਹਾਜ਼ਾਂ ਦਾ ਨਾਮੋ ਨਿਸ਼ਾਨ ਹੈ ਜਿਹੜਾ ਉਹ ਮਿਟ ਗਿਆ ਸੀ। ਤਾਂ ਪਹਿਲਾ ਹੋਇਆ ਸੀਗਾ ਜੀ 1 ਜਨਵਰੀ 1978 ਨੂੰ ਮੁੰਬਈ ਤੋਂ ਉਡਾਨ ਭਰਨ ਤੋਂ ਬਾਅਦ ਏਅਰ ਇੰਡੀਆ ਦਾ ਜਹਾਜ਼ ਸੀ ਜਿਹੜਾ ਉਹ ਅਰਬ ਸਾਗਰ ਦੇ ਵਿੱਚ ਹਾਦਸਾਗ੍ਰਸਤ ਜਿਹੜਾ ਹੋ ਗਿਆ ਸੀ, ਕ੍ਰੈਸ਼ ਯਾਨੀ ਕਿ ਹੋ ਗਿਆ ਸੀ। ਤਾਂ ਇਹਦੇ ਵਿੱਚ 213 ਲੋਕਾਂ ਦੀ ਮੌਤ ਹੈ ਜਿਹੜੀ ਹੋ ਗਈ ਸੀ ਤੇ ਇਹ ਜਹਾਜ਼ ਸੀ ਜਿਹੜਾ ਦੁਬਈ ਦੇ ਵਿੱਚ ਜਾ ਰਿਹਾ ਸੀਗਾ। ਇਸ ਤੋਂ ਬਾਅਦ 26 ਅਪ੍ਰੈਲ 1993 ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੁੰਦਾ ਹੈ, ਜਿਹੜਾ ਔਰੰਗਾਬਾਦ ਹਵਾਈ ਅੱਡੇ ਤੇ ਜਹਾਜ਼ ਹੈ ਜਿਹੜਾ ਉਹ ਟਰੱਕ ਨਾਲ ਟਕਰਾ ਜਾਂਦਾ ਹੈ, ਜਿਹਦੇ ਵਿੱਚ 55 ਲੋਕਾਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਇਹ ਜਹਾਜ਼ ਜਿਹੜਾ ਮੁੰਬਈ ਜਾ ਰਿਹਾ ਸੀਗਾ। ਤੀਜਾ ਜਹਾਜ਼ ਜਿਹੜਾ ਕ੍ਰੈਸ਼ ਹੁੰਦਾ ਹੈ 12 ਨਵੰਬਰ 1996 ਦੇ ਵਿੱਚ ਹਰਿਆਣਾ ਦੇ ਚਰਖੀ ਦਾਦਰੀ ਵਿੱਚ ਦੋ ਜਹਾਜ਼ ਜਿਹੜੇ ਟਕਰਾ ਜਾਂਦੇ ਆ, ਜਿਹਦੇ ਵਿੱਚ 349 ਲੋਕਾਂ ਦੀ ਡੈਥ ਜਿਹੜੀ ਹੋ ਜਾਂਦੀ ਹੈ। ਇਹਨਾਂ ਦੇ ਵਿੱਚੋਂ ਇੱਕ ਜਹਾਜ਼ ਸਾਊਦੀ ਅਰਬ ਅਤੇ ਦੂਜਾ ਜਹਾਜ਼ ਕਜ਼ਾਕਿਸਤਾਨ ਹੈ ਜਿਹੜਾ ਜਾ ਰਿਹਾ ਸੀ। ਇਸ ਤੋਂ ਬਾਅਦ 22 ਮਈ 2010 ਨੂੰ ਇੱਕ ਜਹਾਜ਼ ਜਿਹੜਾ ਕ੍ਰੈਸ਼ ਹੁੰਦਾ ਹੈ, ਜਿਹੜਾ ਕਰਨਾਟਕ ਦੇ ਮੰਗਲੌਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਜਹਾਜ਼ ਜਿਹੜਾ ਰਨਵੇ ਤੋਂ ਫਿਸਲ ਜਾਂਦਾ ਹੈ ਤੇ ਖੱਡ ਵਿੱਚ ਜਾ ਡਿੱਗਦਾ ਹੈ ਤੇ ਦੋ ਹਿੱਸਿਆਂ ਦੇ ਵਿੱਚ ਉਹ ਜਹਾਜ਼ ਹੈ ਜਿਹੜਾ ਟੁੱਟ ਜਾਂਦਾ ਹੈ। ਤਾਂ ਇਹਦੇ ਵਿੱਚ 158 ਯਾਤਰੀਆਂ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਅਕਸਰ ਆਪਾਂ ਅੰਦਾਜ਼ਾ ਲਾਉਂਦੇ ਹੁੰਦੇ ਹਾਂ ਕਿ ਤਾਂਹ ਤੋਂ ਜਹਾਜ਼ ਥੱਲੇ ਡਿੱਗਦਾ ਹੈ, ਤਾਂ ਕਰਕੇ ਯਾਤਰੀਆਂ ਦੀ ਜਿਹੜੀ ਡੈਥ ਹੋ ਜਾਂਦੀ ਹੈ। ਸੋ ਜਿਵੇਂ ਇਹ ਕਰਨਾਟਕ ਵਾਲਾ ਹਾਦਸਾ ਹੋਇਆ ਸੀ 22 ਮਈ 2010 ਨੂੰ, ਤਾਂ ਇਹ ਖੱਡ ਵਿੱਚ ਹੀ ਡਿੱਗਿਆ ਸੀ ਰਨਵੇ ਤੇ ਉੱਡਦਾ ਉੱਡਦਾ, ਕਹਿਣ ਤੋਂ ਭਾਵ ਉਲਟ ਪਾਸੇ ਚਲਾ ਗਿਆ ਸੀ। ਤਾਂ ਇਹਦੇ ਵਿੱਚ ਵੀ 158 ਯਾਤਰੀਆਂ ਦੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਇਸ ਤੋਂ ਬਾਅਦ ਅਗਲਾ ਜਹਾਜ਼ ਜਿਹੜਾ ਕ੍ਰੈਸ਼ ਹੁੰਦਾ ਹੈ 7 ਅਗਸਤ 2020 ਨੂੰ ਕੇਰਲ ਦੇ ਕੋਝੀਕੋਡ ਦੇ ਵਿੱਚ ਏਅਰ ਇੰਡੀਆ ਐਕਸਪ੍ਰੈਸ ਦਾ ਜਹਾਜ਼ ਰਨਵੇ ਤੋਂ ਫਿਸਲ ਜਾਂਦਾ, ਜਿਹੜਾ ਹਾਦਸਾਗ੍ਰਸਤ ਹੋ ਜਾਂਦਾ ਹੈ। ਇਹਦੇ ਵਿੱਚ 21 ਯਾਤਰੀਆਂ ਦੀ ਡੈਥ ਹੈ ਜਿਹੜੀ ਹੋ ਜਾਂਦੀ ਹੈ। ਕਰੋਨਾ ਦੌਰਾਨ ਵੰਦੇ ਮਾਤਰਮ ਭਾਰਤ ਮਿਸ਼ਨ ਤਹਿਤ ਦੁਬਈ ਤੋਂ ਭਾਰਤੀਆਂ ਨੂੰ ਜਿਹੜਾ ਲਿਆਂਦਾ ਜਾ ਰਿਹਾ ਸੀ, ਜੋ ਇਸ ਜਹਾਜ਼ ਦੇ ਵਿੱਚ ਯਾਤਰੀ ਹੈ ਜਿਹੜੇ ਸਫ਼ਰ ਕਰ ਰਹੇ ਸੀਗੇ। ਤਾਂ ਇਹ ਦੇਸ਼ ਦੇ ਪੰਜ ਵੱਡੇ ਜਹਾਜ਼ਾਂ ਦੇ ਹਾਦਸੇ ਸੀਗੇ, ਜਿਨ੍ਹਾਂ ਨੂੰ ਦੁਬਾਰਾ ਫਿਰ ਤੋਂ ਜਿਹੜਾ ਉਜਾਗਰ ਹੋਇਆ। ਜਿਨ੍ਹਾਂ ਲੋਕਾਂ ਦੇ ਪਰਿਵਾਰਾਂ ਦੇ ਜੀਅ ਤੁਰ ਗਏ, ਉਹਨਾਂ ਸਾਹਮਣੇ ਇਹ ਤਸਵੀਰਾਂ ਜਿਹੜੀਆਂ ਆ ਗਈਆਂ, ਜਿਹੜੇ ਵੀ ਜਹਾਜ਼ਾਂ ਵਿੱਚ ਉਹਨਾਂ ਦੇ ਪਰਿਵਾਰਕ ਜੀਅ ਸੀ ਜਿਹੜੇ ਸ਼ਾਮਲ ਸੀਗੇ। ਸੋਸ਼ਲ ਮੀਡੀਆ ਤੇ ਇਹ ਪੁਰਾਣੇ ਜਿਹੜੇ ਹਾਦਸਾਗ੍ਰਸਤ ਜਹਾਜ਼ ਹੋਏ ਸੀ, ਕ੍ਰੈਸ਼ ਹੋਏ ਸੀ ਆਪਣੇ ਆਪਣੇ ਸਮੇਂ ਤੇ ਵੱਖ-ਵੱਖ ਤਰੀਕਾਂ ਦੇ ਵਿੱਚ, ਉਹ ਵੀਡੀਓਜ਼ ਵੀ ਜਿਹੜੀਆਂ ਵਾਇਰਲ ਹੋਣ ਲੱਗ ਗਈਆਂ, ਕਿਉਂਕਿ ਅਹਿਮਦਾਬਾਦ ਦਾ ਜਿਹੜਾ ਜਹਾਜ਼ ਕ੍ਰੈਸ਼ ਹੋਇਆ, ਇਹ ਬਹੁਤ ਹੀ ਭੈੜਾ ਜਿਹੜੇ ਵਿੱਚ ਬਲਾਸਟ ਜਿਹੜਾ ਹੋਇਆ ਸੀਗਾ।